ਕੀ ਕਰਾਂ ਯਾਰ, ਕੁਛ ਸਮਝ ਹੀ ਨਹੀਂ ਲੱਗਦੀ। ਲੋਨ ਵਾਲਿਆਂ ਨੇ ਵੀ ਜਵਾਬ ਦੇਤਾ, ਸਮਝ ਨਹੀਂ ਲੱਗਦੀ ਕੀ ਕਰਾਂ ਯਾਰ। ਚੱਲ ਮਣਾ, ਜੋ ਕੁਛ ਵੇਖੀ ਜਾਊਗੀ, ਸਾਡਾ ਤਾਂ ਰੱਬ ਰਾਖਾ, ਜੋ ਕੁਛ ਲਿਖਿਆ ਕਿਸਮਤ ਵਿੱਚ। ਅੰਦਰਾਂ ਦੀ ਗਰਮੀ ਵੀ ਬਹੁਤ ਹੋ ਗਈ ਆ, ਸੀਹਾ ਲੱਗਿਆ ਪਿਆ।
ਯਾਰ ਗਰਮੀ ਬੜੀ ਹੋਈ ਪਈ ਯਾਰ, ਮੀਂਹ ਆ ਜੇ ਕਿਤੇ। ਹੋਰ ਕੀ ਹਾਲ ਆ ਜੰਟਿਆ?
ਕਾਹਦੇ ਹਾਲ ਜਾਗਰਾ, ਜ਼ਿੰਦਗੀ ਡਾਵਾਂ ਡੋਲ ਹੋਈ ਪਈ ਆ, ਕੁਛ ਸਮਝ ਨਹੀਂ ਲੱਗਦਾ ਕੀ ਕਰੀਏ ਯਾਰ।
ਮੇਰਾ ਤਾਂ ਬਹੁਤ ਬੁਰਾ ਹਾਲ ਸੀਗਾ।
ਅੱਛਾ ਯਾਰ, ਫਿਰ ਕੀ ਹੱਲ ਹੋਇਆ ਤੇਰਾ?
ਮੈਂ ਨਾ ਬਾਬੇ ਟਿੱਬੀ ਵਾਲੇ ਕੋਲੇ ਗਿਆ ਸੀਗਾ।
ਯਾਰ ਮੈਨੂੰ ਵੀ ਲੈ ਚੱਲੋ ਬਾਬੇ ਕੋਲੇ ਯਾਰ।
ਮੈਂ ਤਾਂ ਕੰਮ ਚੱਲਾਂ, ਤੈਨੂੰ ਦੱਸ ਦਿੰਨਾ।
10,000 ਬਾਈ ਕਿੱਥੇ ਕੁ ਰਹਿੰਦਾ ਬਾਬਾ?
ਨਾਲੇ ਪਿੰਡ ਨਾ ਬਾਹਰ ਬਾਹਰ ਵੱਡੇ ਬੋਹੜ ਥੱਲੇ ਡੇਰਾ ਲਾਈ ਬੈਠਾ।
ਅੱਛਾ ਠੀਕ ਆ, ਚੱਲ ਫਿਰ ਮੈਂ ਚੱਲਿਆ ਬਾਈ।
ਜਾਵੜਾ ਜਾਵੜਾ, ਕਿਤੇ ਲੰਘ ਨਾ ਜਾਵੇ।
ਜਾਣੇ ਆ ਬਾਬੇ ਕੋਲੇ, ਕੀ ਪਤਾ ਹੱਲ ਹੋ ਹੀ ਜਾਵੇ। ਬਾਬੇ ਕੋਲੇ ਜਾਣੇ ਆ, ਅੱਜ ਵੇਖੀ ਨਜ਼ਾਰੇ ਆਉਂਦੇ। ਇੱਥੇ ਤਾਂ ਰਾਹ ਹੀ ਬੜੇ ਆ, ਬੰਦੇ ਜੇ ਤਾਂ ਇੱਧਰੋਂ ਹੀ ਆਈ ਜਾਂਦੇ ਆ, ਮੈਨੂੰ ਲੱਗਦਾ ਉਹੀ ਹੋਊਗਾ ਬਾਬਾ। ਇੱਧਰ ਦੀ ਜਾਂਦੇ ਆ। ਆਹ ਵੀ ਬੜਾ ਸੁੰਨਾ, ਮੈਨੂੰ ਤਾਂ ਵੈਸੇ ਹੀ ਡਰ ਜਾ ਲੱਗਦਾ।
ਬਾਬੇ ਪਤਾ ਨਹੀਂ ਕਿਵੇਂ ਰਹਿ ਲੈਂਦੇ ਆ ਇੰਨੀ ਸੁੰਨੀ ਜਗ੍ਹਾ ਤੇ।
ਲੰਮੀ ਨਿਗਾਹ ਤੂੰ ਮਾਰ ਬਾਬਾ, ਭੁੱਖ ਨਾਲ ਹੋਇਆ ਬੁਰਾ ਹਾਲ ਬਾਬਾ। ਤੂੰ ਲੰਮੀ ਨਿਗਾਹ ਓ ਮਾਰ ਬਾਬਾ, ਭੁੱਖ ਨਾਲ ਹੋਇਆ ਬੁਰਾ ਓ ਹਾਲ ਬਾਬਾ। ਮਾਰ ਬਾਬਾ ਲੰਮੀ ਨਿਗਾਹ ਕੋਈ।
ਆ ਭੈਣ ਦੇਣੀ ਦਿਆ ਬਾਬਾ ਨਿਗਾਹ 'ਚ ਹੀ ਬੈਠਾ, don't disturb me.
ਉਹ ਸੌਰੀ ਬਾਬਾ, ਸੌਰੀ।
ਆ ਕੋਈ ਗਾਹਕ ਗੂਕ ਵੇਖ ਆਇਆ ਕਿ ਨਹੀਂ ਆਇਆ?
ਦਿਖਦਾ ਤਾਂ ਨਹੀਂ ਬਾਬਾ ਕੋਈ ਪੱਠਾ ਆਉਂਦਾ। ਉਹ ਬਾਬਾ ਕਰਗੇ ਰੋਟੀ ਦਾ ਕੋਈ ਹੀਲਾ, ਕਰਗੇ ਗਰਮ ਪਤੀਲਾ, ਇਹਨੂੰ ਹੀ ਚੁੱਲ੍ਹਾ ਬਣਾ ਲਾਂਗੇ। ਉਹ ਫੇਰ ਪਖੰਡ ਕਰਨ ਲੱਗ ਗਿਆ। ਮੈਂ ਹੀ ਆ, ਮੈਨੂੰ ਸਭ ਪਤਾ ਬਾਬਾ, ਮੇਰੇ ਸਾਹਮਣੇ ਤਾਂ ਨਾ ਪਖੰਡ ਕਰ।
ਆ ਭੈਣ ਦੇਣੀ ਦਿਆ, ਕੋਈ ਸੁਣ ਲੂ ਤੈਨੂੰ। ਕਿੰਨੇ ਵਾਰੀ ਕਿਹਾ ਕੰਧਾਂ ਦੇ ਵੀ ਕੰਨ ਹੁੰਦੇ ਆ।
ਇੱਥੇ ਕਿਹਨੇ ਆਉਣਾ ਬਾਬਾ?
ਮੈਂ ਅੰਤਰ ਧਿਆਨ ਹੁੰਨਾ, ਕੋਈ ਗੇੜਾ ਛਿੜਾ ਮਾਰ ਕੋਈ ਆਉਂਦਾ ਤਾਂ।
ਉਹ ਮੇਰੇ ਸਾਹਮਣੇ ਪਖੰਡ ਨਾ ਕਰ ਬਾਬਾ, ਨਾ ਕਰ।
ਆ ਤੂੰ ਗੇੜਾ ਛਿੜਾ ਮਾਰ ਜਾ ਜਾ ਕੇ।
ਗੀੜਾ ਛਿੜੇ ਨੂੰ ਬੜਾ ਸ਼ਿਮਲਾ ਪਾਰਕ 'ਚ ਫਿਰਦੇ ਆ।
ਆ ਤੂੰ ਮਾਰ ਗੇੜੀ ਛੇੜੀ।
ਉਹ ਪੋਥਾ ਨਾ ਮਚਾਲੀ ਬਾਬਾ, ਪੋਥਾ ਪਾ ਦੇ ਛਿੱਟੇ।
ਓ ਨਹੀਂ ਬਲਦਾ, ਨਹੀਂ ਬਲਦਾ।
ਉਹ ਵੇਖ ਸਿੱਧਾ ਕਰ ਇਹਨੂੰ, ਫੇਰ ਹੀ ਆਊ ਕੋਈ
ਆ ਦੇਖ ਕੋਈ ਕਸਟਮਰ ਆਉਂਦਾ ਕਿ ਨਹੀਂ ਆਉਂਦਾ, ਜਾ ਦੇਖ ਜਾ ਕੇ।
ਕਸਟਮਰ ਤਾਂ ਦਿੰਦਾ ਨਹੀਂ ਕੋਈ। ਬੇਰ ਨਾ ਤੋੜ ਲਿਆਵਾਂ ਤੇਰੀ ਤੋਂ, ਖਾ ਲਾਂਗੇ, ਢਿੱਡ ਭਰ ਲਾਂਗੇ। ਊਂ ਤਾਂ ਰੋਟੀ ਮਿਲਦੀ ਨਹੀਂ। ਉਹ ਦੇਖ ਫੇਰ ਡਿੱਗ ਪਿਆ ਸੀ। ਉਹ ਬਾਬਾ ਠੱਲ ਖਾਂ, ਉਹ ਖੜ ਜਾ ਯਾਰ, ਤੇਰੇ ਤਾਂ ਪਖੰਡ ਨਹੀਂ ਮੁੱਕਣੇ। ਮੈਂ ਹੀ ਵੇਖ ਕੇ ਆਉਣਾ ਕੁਝ ਰੋਟੀ ਪਾਣੀ ਨੂੰ, ਕਸਟਮਰ ਹੀ ਆ ਜੇ ਕੋਈ। ਇੱਧਰ ਦੀ ਜਾਨਾ, ਲੱਗਦਾ ਕੋਈ ਕਸਟਮਰ ਆ।
ਬੋਰਡ ਤਾਂ ਬਾਬਿਆਂ ਦਾ ਆਹੀ ਲੱਗਦਾ। ਉਹ ਹੈਗਾ ਕੋਈ ਇੱਥੇ?
ਬਾਬਾ ਬਾਬਾ ਬਾਬਾ, ਉਹ ਬਾਬਾ ਜਾ ਜਾਗ ਬਾ ਪਖੰਡੀਆ, ਕਸਟਮਰ ਆਇਆ, ਮਸਾਂ ਕਸਟਮਰ ਆਇਆ।
ਹਾਂ ਜਾ ਛੇਤੀ ਜਾ, ਜਾ ਕੇ ਮੈਨੂੰ ਲੱਗਦਾ ਆਵਾਜ਼ਾਂ ਮਾਰੀ ਜਾਂਦਾ, ਮੈਂ ਬੈਠਾ ਇੱਥੇ।
ਲੈ ਕੇ ਆਉਣਾ, ਮੈਂ ਲੈ ਕੇ ਆਉਣਾ, ਰੋਟੀ ਦਾ ਹੀਲਾ ਹੋ ਜਾਊਗਾ।
ਉਹ ਹੈਗਾ ਕੋਈ?
ਉਹ ਭਗਤਾ ਕਿੱਧਰ ਚੱਲਿਆ, ਕਿੱਥੇ ਚੱਲਿਆਗਾ?
ਬਾਬਾ ਜੀ ਤੁਸੀਂ ਆ ਟਿੱਬੀ ਵਾਲੇ ਬਾਬਾ?
ਟਿੱਬੀ ਵਾਲੇ ਬਾਬੇ ਹੀ ਨਹੀਂ, ਅਸੀਂ ਪਹਾੜਾਂ ਚੋਂ ਆਏ ਆ, ਰਹਿਣ ਬਸੇਰਾ ਜੰਗਲਾਂ 'ਚ ਆ ਸਾਡਾ। ਅਸੀਂ ਪਹਾੜੀ ਬਾਬੇ ਵੱਜਦੇ ਆ। ਤੂੰ ਕਿਹੜਾ ਆਇਆ ਜਿਹੜਾ ਟਿੱਬੀਆਂ ਵਾਲਾ ਕਹਿਣਾ?
ਮਾਫ ਕਰ ਦਿਓ ਬਾਬਾ ਜੀ, ਗਲਤੀ ਹੋ ਗਈ ਜੀ, ਗਲਤੀ।
ਚੱਲ ਕੋਈ ਨਹੀਂ ਭਗਤਾ, ਮਾਫ ਕਰ ਦਿੰਨਾ। ਕੀ ਤਕਲੀਫ ਆ ਤੈਨੂੰ ਦੱਸ,
ਬਾਬਾ ਜੀ ਮੈਂ ਬਹੁਤ ਦੁਖੀ ਹਾਂ ਜੀ।
ਕੀ ਗੱਲ ਹੋ ਗਈ? ਚੱਲ ਆ ਜਾ, ਤੇਰਾ ਦੁੱਖ ਦੂਰ ਕਰਦੇ ਆ, ਮੇਰੇ ਗੁਰੂ ਕੋਲੇ ਲੈ ਕੇ ਚੱਲਦਾ ਤੈਨੂੰ।
ਚਲੋ ਬਾਬਾ ਜੀ ਚਲੋ ਜੀ।
ਆ ਜਾ ਆ ਜਾ, ਤੁਰਿਆ ਆ ਭਗਤਾ, ਆ ਜਾ ਭਗਤਾ ਆ ਜਾ, ਇੱਧਰ ਦੀ ਆ ਜਾ।
ਮਜ਼ਾਕ ਮਜੂਕ ਨਾ ਕਰੀ, ਬਾਬਾ ਬਹੁਤ ਗੁੱਸੇ ਵਾਲਾ, ਧਿਆਨ ਰੱਖੀ, ਮਿੰਟਾਂ 'ਚ ਸ਼ਰਾਬ ਦੇ ਦਿੰਦਾ, ਬਾਲਾ ਅੜਬਾ ਬਾਬਾ।
ਠੀਕ ਆ ਜੀ, ਠੀਕ ਆ ਜੀ।
ਮੈਂ ਤਾਂ ਆਪ ਬਚ ਕੇ ਰਹਿਣਾ ਬਾਬੇ ਤੋਂ। ਆ ਜਾ ਭਗਤਾ, ਆ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਾਬੇ ਦੇ ਸਾਹਮਣੇ ਬਹਿ। ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਨਮਸਕਾਰ ਨਹੀਂ ਕਰਨਾ ਸੀ ਬਾਬੇ ਨੂੰ?
ਨਮਸਕਾਰ ਬਾਬਾ ਜੀ। ਬਾਬਾ ਜੀ, ਮੈਂ ਬਹੁਤ ਦੁਖੀ ਹਾਂ ਜੀ, ਬਹੁਤ ਹੀ ਜ਼ਿਆਦਾ ਦੁਖੀ ਹਾਂ ਜੀ।
ਰੁਕ ਜਾ, ਰੁਕ ਜਾ ਭਗਤਾ, ਬਾਬਾ ਤਾਂ ਆਤਮਾ ਨੂੰ ਪਰਮਾਤਮਾ ਨਾਲ ਮਿਲਾਈ ਬੈਠਾ, ਅੰਤਰ ਧਿਆਨ ਹੋਇਆ ਬੈਠਾ, 2 ਮਿੰਟ ਰੁਕ ਜਾ।
ਅੱਛਾ ਜੀ।
ਭਗਤਾ ਕੋਈ ਨਹੀਂ, ਤੇਰਾ ਹੀਲਾ ਕਰਨਗੇ ਬਾਬਾ, ਹੀਲਾ ਕਰਨ ਲਈ ਬੈਠੇ ਆ ਇੱਥੇ। ਵੇਖ ਧੂਣਾ ਲਾਇਆ ਬਾਬੇ ਨੇ, ਬੜੀ ਘੋਰ ਤੋਰ ਤਪੱਸਿਆ ਕਰਦੇ ਆ ਬਾਬਾ। ਖੁੱਲ ਕੇ ਦੱਸ ਭਗਤਾ, ਤੇਰਾ ਹੀਲਾ ਕਰ ਦਿੰਨੇ ਆ, ਪੂਰੀ ਗੱਲ ਦੱਸ, ਦਿਲ ਖੋਲ ਆਪਦਾ।
ਬਾਬਾ ਜੀ, ਮੈਨੂੰ ਲੋਨ ਵੀ ਨਹੀਂ ਮਿਲਦਾ, ਆੜਤੀਆ ਵੀ ਨਹੀਂ ਪੈਸੇ ਦਿੰਦਾ, ਹੋਰ ਤਾਂ ਹੋਰ ਕੀ, ਮੈਨੂੰ ਤਾਂ ਰਾਤ ਨੂੰ ਦਬਾਅ ਵੀ ਪੈਂਦੇ ਆ। ਜੇ ਮੈਂ ਮਰ ਮੁਰ ਗਿਆ ਤਾਂ ਮਰਨ ਤੋਂ ਬਾਅਦ ਕੌਣ ਜਿਉਂਦਾ ਰਹਿੰਦਾ?
ਨਾ ਭਗਤਾ ਨਾ, ਇਹ ਗੱਲ ਨਹੀਂ ਕਹਿਣੀ, ਮਰਨ ਤੋਂ ਬਾਅਦ ਵੀ ਜਿਉਂਦਾ ਰਹਿੰਦਾ।
ਕੌਣ ਬਾਬਾ ਜੀ?
ਉਹ ਸਿੱਧੂ ਮੂਸੇ ਵਾਲਾ ਜਾਂਦਾ ਰਹਿੰਦਾ।
ਇਹ ਗੱਲ ਤਾਂ ਹੈ ਬਾਬਾ ਜੀ, ਜਿਉਂਦਾ ਤਾਂ ਰਹਿੰਦਾ ਸਿੱਧੂ ਮੂਸੇ ਵਾਲਾ।
ਬਾਬਾ ਮੈਨੂੰ ਤਾਂ ਦੱਸਿਆ ਨਹੀਂ ਕਦੇ, ਤੂੰ ਅੱਧੀ ਵਿਦਿਆ ਦਿੰਨਾ ਮੈਨੂੰ।
ਅੱਜ ਤੈਨੂੰ ਹੌਲੀ ਹੌਲੀ ਸਾਰਾ ਗੁਣ ਦੇਵਾਂਗੇ ਭਗਤਾ, ਤੇਰਾ ਵੀ ਨਾਂ ਚਲਾ ਦਈਏ, ਤੇਰੇ ਬਾਹਾਂ ਤੇ ਟੈਟੂ ਬਣਾ ਦਈਏ, ਮੂਸੇ ਵਾਲੇ ਨੂੰ ਚੜ੍ਹਾਈ ਕਰਾ ਦਈਏ, ਮੰਨੇਗਾ ਬਾਬਿਆਂ ਨੂੰ?
ਬੋਲ ਜੈ ਬਾਬਿਆਂ ਦੀ, ਜੈ ਬਾਬਿਆਂ ਦੀ, ਜੈ ਬਾਬਿਆਂ।
ਜੈ ਬਾਬਿਆਂ ਦੀ, ਜੈ ਪਹਾੜੀ ਬਾਬਿਆਂ ਦੀ। ਬਾਬਾ ਜੀ, ਮੇਰੇ ਵੱਲ ਵੀ ਨਿਗਾਹ ਮਾਰੋ, ਮੈਂ ਬਹੁਤ ਜ਼ਿਆਦਾ ਦੁਖੀ ਹਾਂ ਜੀ।
ਆ ਭਗਤਾ, ਤੇਰੇ ਬਣਦੇ ਬਣਦੇ ਕੰਮ ਵਿਗੜ ਜਾਂਦੇ ਆ,
ਹਾਂਜੀ ਹਾਂਜੀ ਬਾਬਾ ਜੀ,
ਮਾਇਆ ਹੱਥੋਂ ਨਿਕਲ ਜਾਂਦੀ ਆ।
ਸੱਤ ਵਚਨ ਬਾਬਾ ਜੀ।
ਅੱਜ ਹੀ ਤੇਰਾ ਲੋਨ ਬਣਦਾ ਬਣਦਾ ਠੁੱਡੇ ਮਾਰ ਕੇ ਬਾਹਰ ਕੱਢਿਆ ਤੈਨੂੰ,
ਜੈ ਬਾਬਿਆਂ ਦੀ, ਜੈ ਬਾਬਿਆਂ ਦੀ,
ਹਾਂਜੀ ਹਾਂਜੀ ਬਾਬਾ ਜੀ, ਹਾਂਜੀ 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 ਜੀ।
ਕੱਢਿਆ ਨਾ? ਮਾੜਾ ਸਾਇਆ ਤੇਰੇ ਘਰੇ, ਦਬਾਅ ਪਾਉਂਦੀ ਤੈਨੂੰ ਚੀਜ਼।
ਹਾਂਜੀ ਬਾਬਾ ਜੀ, ਮੈਨੂੰ ਤਾਂ ਇਹ ਮੈਂ ਮਰ ਮੁਰ ਹੀ ਨਾ ਜਾਵਾਂ ਕਿਧਰੇ।
ਔਰ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਤੇਰਾ ਇਲਾਜ ਕਰਾਂਗੇ, ਪੱਕਾ ਇਲਾਜ ਕਰਾਂਗੇ ਤੇਰਾ।
ਬਾਬਾ ਜੀ, ਮੇਰੇ ਘਰੇ ਚਰਨ
ਬਾਬਿਆਂ ਦੀ,
ਆ ਦਕਸ਼ਨਾ ਲੱਗੂਗੀ, ਤੇਰੇ ਘਰੇ ਵੀ ਚਰਨ ਪਾਵਾਂਗੇ, ਆਵਾਂਗੇ।
ਪਾਓ।
ਜੋ ਬੁਰੀ ਆਤਮਾ ਸਾਰੀ ਨੂੰ ਇੱਕ ਸਮੇਟ ਕਰਕੇ ਤੇਰਾ ਚੰਗਾ ਇਲਾਜ ਕਰਾਂਗੇ।
ਠੀਕ,
ਮੰਨੇਗਾ ਬਾਬਿਆਂ ਨੂੰ?
ਜੈ ਬਾਬਿਆਂ ਦੀ, ਜੈ ਬਾਬੇ ਦੀ।
ਹਾਂਜੀ ਬਾਬਾ ਜੀ।
ਆਵਾਂਗੇ ਤੇਰੇ ਘਰੇ ਚਰਨ।
ਬਾਬਾ ਜੀ ਬੋਲੋ ਜੀ ਕੁਛ। ਬਾਬਾ ਜੀ ਬੋਲੋ ਬਾਬਾ ਜੀ ਕੁਛ।
ਕਰਨ ਲੱਗ ਗਿਆ ਪਖੰਡ ਫਿਰ ਤੋਂ।
ਬਾਬਾ ਜੀ ਬੋਲੋ ਜੀ ਕੁਛ।
ਰੁਕ ਜਾ, ਰੁਕ ਜਾ ਭਗਤਾ, ਬਾਬਾ ਅੰਤਰ ਧਿਆਨ ਹੋ ਗਿਆ। ਤੇਰੀ ਪੀੜ੍ਹੀ ਚੈੱਕ ਕਰ ਰਿਹਾ, ਤੇਰੀ ਸਾਰੀ ਵੇਖ ਲਿਆ ਕੀ ਕੁਝ ਆ ਘਰ ਵਿੱਚ ਕੀ ਨਹੀਂ, ਚੈੱਕ ਕਰ ਰਿਹਾ ਬਾਬਾ।
ਅੱਛਾ ਜੀ, ਠੀਕ ਹੈ ਜੀ।
ਐਸੇ ਕਰਕੇ ਆਤਮਾ ਨੂੰ ਪਰਮਾਤਮਾ ਨਾਲ ਮਿਲਾ ਰਿਹਾ, ਪਰਮਾਤਮਾ ਦੱਸ ਰਿਹਾ ਤੇਰੇ ਬਾਰੇ, ਤੇਰਾ ਹੱਲ ਕਰੂਗਾ ਬਾਬਾ ਫਿਰ।
ਧੰਨ ਆ ਬਾਬਾ ਜੀ, ਧੰਨ ਆ, ਬਸ ਮੇਰਾ ਕੰਮ ਕਰ ਦਿਓ ਜੀ।
ਬਾਬਾ ਕਰ ਦੇਣਗੇ ਤੇਰਾ ਕੰਮ, ਐਵੇਂ ਤਾਂ ਨਹੀਂ ਪਹਾੜੀ ਬਾਬਾ ਵੱਜਦੇ। ਬਾਬਿਆਂ ਨੇ ਬੜੇ ਭੂਤਾਂ ਪ੍ਰੇਤਾਂ ਦੇ ਕੜੱਲ ਕੱਢੇ ਆ, ਬੜੀਆਂ ਬੋਤਲਾਂ 'ਚ ਪਾਈਆਂ, ਛੱਪੜਾਂ 'ਚ ਬੜੀਆਂ ਤਾਰੀਆਂ ਬਾਬੇ ਨੇ।
ਅੱਛਾ ਜੀ, ਚੱਲੀਏ ਬਾਬਾ ਜੀ ਫਿਰ ਆਪਣੇ ਘਰੇ ਜੀ।
ਨਹੀਂ ਨਹੀਂ ਭਗਤਾ, ਅੱਜ ਤਾਂ ਸੰਡੇ ਆ, ਅੱਜ ਬਾਬਾ ਜੀ ਛੁੱਟੀ ਕਰਨਗੇ, ਅੱਜ ਨਹੀਂ ਚੱਲਦੇ ਤੇਰੇ ਘਰ, ਕੱਲ ਨੂੰ ਚਰਨ ਪਾਵਾਂਗੇ ਅਸੀਂ। ਠੀਕ ਆ, ਦਕਸ਼ਨਾ ਦੇ ਕੇ ਜਾਵੇਂਗਾ ਹੁਣ ਮਾਇਆ।
ਕਿੰਨੀ ਦਕਸ਼ਨਾ ਬਾਬਾ ਜੀ?
21,000 ਲੱਗੂ ਭਗਤਾ, 21,000। ਕਿਵੇਂ ਡਰ ਗਿਆ?
ਬਾਬਾ ਜੀ ਜਦੋਂ ਘਰੇ ਆਏ ਉਦੋਂ ਹੀ ਤੁਹਾਨੂੰ ਖੁਸ਼ ਕਰਾਂਗੇ ਜੀ।
ਚੱਲ ਕੋਈ ਨਹੀਂ ਭਗਤਾ, ਕੱਲ ਨੂੰ ਤੇਰੇ ਘਰ ਫੇਰਾ ਪਾਉਨੇ ਆ, ਫਿਰ ਦੇਖਦੇ ਆ ਕੀ ਚੀਜ਼ ਆ ਕੀ ਨਹੀਂ।
ਚਲੋ ਠੀਕ ਆ ਬਾਬਾ ਜੀ, ਫਿਰ ਚੱਲਦਾ ਮੈਂ।
ਰੁਕ ਜਾ ਭਗਤਾ, ਰੁਕ ਜਾ, ਰਾਖ ਲੈ ਜਾ। ਉਹ ਤੇਰੀ, ਚੱਲ ਕੋਈ ਨਹੀਂ, ਕੱਲ ਨੂੰ ਆਊਂਗਾ, ਦੇ ਕੇ ਜਾਊਂ ਰਾਖ ਵੀ ਨਾਲ।
ਠੀਕ ਆ ਬਾਬਾ ਜੀ,
ਚੱਲ ਠੀਕ ਆ ਭਗਤਾ, ਠੀਕ ਆ, ਠੀਕ ਆ ਭਗਤਾ, ਭਲਾ ਹੋਵੇ।
ਜੈ ਪਹਾੜੀ ਬਾਬਿਆਂ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਬਾਬਾ ਉੱਠ ਖੜ, ਉੱਠ ਖੜ, ਉਹ ਤਾਂ ਗਿਆ, ਮੇਰਾ ਹੱਥ ਵੀ ਜਲ ਗਿਆ ਬਾਬਾ, ਮੈਂ ਤਾਂ ਰਾਖ ਦਿੰਦਾ ਸੀ।
ਉਹ ਤੈਨੂੰ ਕੀ ਹੋ ਗਿਆ?
ਆਪਣੇ ਕੋਲਗੇਟ ਹੋਊ ਬਾਬਾ ਹੱਥ ਤੇ ਲਾਉਣ ਨੂੰ।
ਆ ਕੋਲਗੇਟ ਤਾਂ ਭੈਣ ਦੇਣੀ ਦਿਆ ਦੰਦਾਂ ਤੇ ਨਹੀਂ ਮਾਰੀ, ਉਂਗਲਾਂ ਤੇ ਕਿੱਥੋਂ ਲਵਾ ਦਾਂ?
ਉਹ ਜਾ ਬਾਬਾ, ਬਾਲੇ ਮਾੜੇ ਦਿਨ ਆ ਗਏ ਆਪਣੇ ਤਾਂ।
ਉਹ ਕੱਲ ਨੂੰ ਤਿਆਰ ਰਹੀਂ, ਫਿਰ ਚੱਲਦੇ ਆ।
ਉਹ ਮੈਂ ਮੂੰਹ ਨਹੀਂ ਜਾਂਦਾ ਬਾਬਾ, ਚੀਲ ਆ ਚੀਲ, ਉੱਥੇ ਚੀਲ ਆ ਚੀਲ।
ਉਹ ਕੀ ਗੱਲ ਹੋ ਗਈ? ਉਹ ਚੱਲਾਂਗੇ ਚੱਲਾਂਗੇ।
ਉਹ ਦੱਸ ਕੇ ਗਿਆ ਦਾ ਪੈਂਦਾ ਉਹਨੂੰ, ਮੈਂ ਨਹੀਂ ਜਾਂਦਾ ਬਾਬਾ, ਤੂੰ ਜਾ ਵੜੀ।
ਉਹ ਚੱਲ ਫਿਰ ਇੱਥੇ ਤਾਂ ਆ, ਤੈਨੂੰ ਗੁਣ ਦੇਵਾਂ ਕੋਈ।
ਕਦੇ ਬਾਬਾ ਟੂਣਾ ਕੀਤਾ? ਚੱਕਣ ਜਾਵੇਂਗਾ ਚੀਲ ਦਾ ਸਾਇਆ, ਮਾਰ ਦੂ ਆਪਾਂ ਨੂੰ ਕੋਲਿਆਂ ਨਾਲ ਕੁੱਟ-ਕੁੱਟ ਕੇ ਬਾਬਾ। ਮੈਂ ਨਹੀਂ ਜਾਂਦਾ, ਤੂੰ ਜਾ ਵੜੀ।
ਉਹ ਤੂੰ ਉਸਤਾਦ ਦੀ ਬੇਇੱਜ਼ਤੀ ਕਰਦਾ, ਤੈਨੂੰ ਸ਼ਰਮ ਹਜਾ ਹੈ ਨਹੀਂ?
ਨਹੀਂ ਬਾਬਾ, ਤੇਰੀ ਬੇਇੱਜ਼ਤੀ ਨਹੀਂ ਕਰਦਾ।
ਉਹ ਜਾ ਤੂੰ ਖਾਣ ਨੂੰ ਲਿਆ ਕੁਛ, ਬਾਬੇ ਦੇ ਢਿੱਡ 'ਚ ਚੂਹੇ ਨੱਚ ਰਹੇ ਆ।
ਹੁਣ ਬਾਬਾ ਮੈਂ ਤੈਨੂੰ ਕਿੱਥੋਂ ਖਿੱਲਾਂ ਲਿਆਦਾ? ਮੈਂ ਤਾਂ ਚੱਲਿਆ ਕੰਮ, ਮੈਂ ਤਾਂ ਦਿਹਾੜੀ ਧੂੜੀ ਜਾਊਂਗਾ ਕੋਈ।
ਚੱਲ ਗੁੱਸਾ ਨਾ ਕਰ, ਗੁੱਸਾ ਨਾ ਕਰ। ਉਹ ਦਿਹਾੜੀ ਦਿਹੂੜੀ ਛੱਡ, ਤੈਨੂੰ ਕੱਲ ਨੂੰ ਚੱਲ ਆਪਾਂ ਫੇਰੀ ਪਾ ਕੇ ਆਵਾਂਗੇ। ਉਹ ਇੱਕ ਮਹੀਨੇ ਦਾ ਰਾਸ਼ਨ ਹੋਰ ਬਣਾ ਲੈਨੇ ਆ।
ਪੱਕਾ ਬਾਬਾ?
ਹਾਂ ਹਾਂ, ਪੱਕਾ ਪੱਕਾ, ਚੱਲਾਂਗੇ ਕੱਲ ਨੂੰ।
ਮੁੱਕਰਨਾ ਨਹੀਂ ਬਾਬਾ।
ਉਹ ਨਹੀਂ ਉਸਤਾਦ ਆ, ਤੇਰਾ ਗੁਣ ਦੇਣਾ ਤੈਨੂੰ, ਤੂੰ ਘਬਰਾ ਨਾ ਤੂੰ।
ਚੱਲ ਠੀਕ ਆ ਬਾਬਾ, ਫਿਰ ਕਦੋਂ ਚੱਲਣਾ?
ਆ ਬੇਫਿਕਰਾ ਰਿਹਾ ਕਰ।
ਕਦੋਂ ਚੱਲਣਾ ਬਾਬਾ?
ਉਹ ਕੱਲ ਨੂੰ ਚੱਲਾਂਗੇ, ਅੱਜ ਤੂੰ ਥੋੜਾ ਅੰਤਰ ਧਿਆਨ ਹੋ ਜਗੇ।
ਇੱਕ ਮੈਂ ਕੁੜਤਾ ਚਾਦਰਾ ਹੋਰ ਲੈਣਾ ਬਾਬਾ।
ਉਹ ਲਾਏ ਦਾਂਗੇ ਲਾਏ ਦਾਂਗੇ, ਅੰਤਰ ਧਿਆਨ ਹੋ ਜਗੇ।
ਚੱਲ ਠੀਕ ਆ ਬਾਬਾ। ਇਸ਼ਕ ਬੜਾ ਠੱਗ ਬਾਜਿਆ ਬਾਬਾ।
ਵਾਹ ਵਾਹ ਵਾਹ, ਤੇਰੀ ਕਿਆ ਬਾਤ ਹੈ, ਹਨੀ ਸਿੰਘ ਨੂੰ ਫੇਲ ਕਰਦਾ ਜਾਨਾ ਤੂੰ ਤਾਂ।
ਉਹ ਬਾਬਾ ਏਦਾਂ ਤਾਂ ਨਹੀਂ ਨਾਂ ਰੱਖਿਆ ਫਿਰ ਸੰਤਾਂ ਨੇ ਹਨੀ ਸਿੰਘ,
ਇਹ ਤਾਂ ਹੈ ਬੱਚਾ।
ਇਹ ਨਾ ਕਿਸੇ ਗੱਲ ਨੂੰ ਰੱਖਿਆ ਗਿਆ ਬਾਬਾ। ਮੈਂ ਤਾਂ ਬੜਾ ਅੱਕ ਗਿਆ, ਨਾਲੇ ਥੱਕ ਗਿਆ, ਪੈਰਾਂ 'ਚ ਛਾਲੇ ਹੋ ਗਏ ਆ, ਮੈਂ ਤਾਂ ਬਹਿਣਾ ਬਾਬਾ।
ਉਹ ਸੰਤਾਂ ਨੇ ਤਾਂ ਬੱਚਾ ਤੁਰ ਕੇ ਹੀ ਸਫ਼ਰ ਕਰਨੇ, ਕਾਹਦਾ ਚੇਲਾ ਬਣੇਗਾ ਤੂੰ?
ਉਹ ਨਹੀਂ ਨਹੀਂ ਬਾਬਾ, ਪੈਰਾਂ 'ਚ ਛਾਲੇ ਹੋ ਗਏ ਆ।
ਤੁਰ ਪੈ ਤੁਰ ਪੈ, ਕੋਈ ਨਹੀਂ, ਥੋੜੀ ਬਾਟ ਹੀ ਹੋਰ ਤੁਰਦੇ ਆ, ਕੋਈ ਨਹੀਂ ਤੈਨੂੰ ਬਿਠਾਉਣੇ ਆ ਕਹੇ ਗੱਡੀ ਵੱਡੀ 'ਚ।
ਉਹ ਬਾਬਾ ਬੜਾ ਥੱਕ ਗਿਆ ਬਾਬਾ, ਮੈਂ ਬੜਾ ਥੱਕ ਗਿਆ।
ਉਹ ਤੇਰੇ ਮਨ ਦੀ ਇੱਛਾ ਪੂਰੀ ਹੋ ਗਈ ਆ, ਉਹ ਆਉਂਦੀ ਫੋਰਚੂਨਰ, ਉਹਨੂੰ ਮਾਰ ਹੱਥ।
ਉਹ ਬਾਬਾ, ਇੱਕ ਤਾਂ ਦੋ ਜਣੇ ਬੈਠੇ ਆ।
ਕੋਈ ਨਹੀਂ, ਆਪਾਂ ਨੂੰ ਵੀ ਬਹਾ ਲੈਣਗੇ।
ਏਸੀ ਗੱਡੀ ਲੱਗਦੀ ਆ ਬਾਬਾ ਮੈਨੂੰ।
ਹਾਂ, ਖੁੱਲੇ ਦਰਵਾਜ਼ੇ ਬਿੰਦ ਭੀੜੇ।
ਉਹ ਬਾਬੇ ਕਿਵੇਂ ਖੜੇ ਆ? ਮੈਂ ਲੱਗਦਾ ਚੜਨਗੇ ਆਪਣੇ ਨਾਲ।
ਮਰਿਆ ਸੱਪ ਗਲ ਨਹੀਂ ਪਾਉਣਾ ਆਪਾਂ।
ਉਹ ਰੋਕੀ ਭਗਤਾ, ਰੋਕੀ, ਸਾਨੂੰ ਵੀ ਲੈ ਚੱਲੀ।
ਪੈ ਗਿਆ ਨਾ ਮਰਿਆ ਸੱਪ ਗਲ।
ਆਜੋ ਆਜੋ ਬਾਬਾ, ਬਹਿ ਜਾਓ।
ਉਹ ਸਾਈਡ ਤੇ ਹੋ ਜਾ ਬਾਬਾ, ਉੱਤੇ ਨਾ ਚਾੜ ਦਵੇ, ਆ ਜਾ। ਹੋਰ ਭਗਤੋ ਕਿੱਥੋਂ ਆਏ ਆ?
ਖੇਤੋਂ ਆਏ ਆ ਬਾਬਾ।
ਬਹਿ ਜਾ ਬਹਿ ਜਾ ਬਾਬਾ, ਚਾਦਰਾਂ ਨਾ ਡਾਲੀ।
ਉਹ ਨਹੀਂ ਆਉਂਦਾ, ਨਹੀਂ ਆਉਂਦਾ, ਆ ਜਾ ਆ ਜਾ।
ਭਗਤੋ ਲੈ ਚੱਲੋਗੇ?
ਹਾਂ ਬਾਬਾ, ਬਹਿ ਜਾਓ।
ਆ ਵਾਹਿਗੁਰੂ ਵਾਹਿਗੁਰੂ।
ਆ ਅੱਗੇ ਕਿਹੜਾ ਪਿੰਡ ਆ ਬੱਚਾ?
ਬਾਬਾ ਬੁਰਜ ਹਨੂਮਾਨਗੜ੍ਹ।
ਅੱਛਾ, ਹੋਰ
ਅੱਛਾ, ਉਹ ਬੁਰਜਾਂ ਜਿਹੜਾ ਮਾਤਾ ਦਾ ਬੁਰਜਾਂ ਵੱਜਦਾ?
ਨਹੀਂ ਬਾਬਾ, ਇਹ ਇੱਧਰ ਆ, ਅਰਨੀ ਵਾਲੇ ਕੰਨੀ।
ਆ ਲੋਕ ਕਿਵੇਂ ਦੇ ਆ ਇੱਥੋਂ ਦੇ?
ਅੱਛਾ,
ਵਧੀਆ ਬਾਬਾ।
ਡਾਂਗ ਡੂੰਗ ਵਾਲੇ ਤਾਂ ਹੈ ਨੀ?
ਨਹੀਂ ਨਹੀਂ ਬਾਬਾ।
ਫੇਰ ਤਾਂ ਠੀਕ ਆ।
ਬਾਬਾ
ਦਕਸ਼ਨਾ ਦੇ ਦੇਣਗੇ ਦਕਸ਼ਨਾ?
ਦੇ ਦੇਣਗੇ ਬਾਬਾ।
ਭੁੱਖੇ ਫਿਰਦੇ ਆ ਤੜਕੇ ਦੇ ਬੱਚਾ।
ਚੱਲ ਕੋਈ ਨੀ। ਬਾਬਾ ਬਗਲੀ ਚ ਕੀ ਆ?
ਇਹ ਬਗਲੀ ਵਿੱਚ ਨਾਗ ਦਾ ਬੱਚਾ ਰੱਖਿਆ ਏ।
ਹਾਂ ਹਾਂ ਬਾਬਾ।
ਉਹ ਦੱਸ ਭਗਤਾ।
ਉਹ ਦੂਜਾ ਰੱਖਿਆ ਗਾਂ ਦੀ ਭੈੜ ਵਾਲਾ, ਇੱਛਾਧਾਰੀ ਬਾਬਿਆਂ।
ਆ ਜਾਣੇ ਖਣੇ ਨੂੰ ਵੀ ਦਿਖਾਈ ਆ।
ਬਾਬਾ ਨਾਗਮਣੀ ਵੀ ਆ।
ਨਾਗਮਣੀ ਹੈਗੀ ਬਾਬਾ ਕੋਲ।
ਵਿਖਾ ਦੇ ਬਾਬਾ।
ਆ ਭਗਤ ਕਿਵੇਂ ਬੋਲਦਾ ਬਾਲਦਾ ਹੀ ਨਹੀਂ।
ਇਹ ਬਾਬਾ ਬੋਲਾ।
ਆ ਬੱਚਾ ਦੇ ਦਈਏ ਦਵਾਈ ਫਿਰ ਜੜੀ ਬੂਟੀ ਇਹਨੂੰ ਵੀ ਕੋਈ।
ਹੋਰ ਬਾਬਾ ਦੇ ਦੋ, ਇਹਦਾ ਬਾਹਲਾ ਇਹਦਾ ਕੰਮ ਖਰਾਬ ਆ। ਬਾਬਾ ਦੇਖ ਆ ਦਵਾਈ।
ਬਾਬੇ ਦਾ ਭਗਤੀ ਦਾ ਟਾਈਮ ਹੋ ਗਿਆ, ਹੁਣ ਨਹੀਂ ਬਾਬਾ ਜੀ ਬੋਲਦੇ, ਹੁਣ ਭਗਤੀ 'ਚ ਲੀਨ ਹੋ ਗਏ ਆ ਬਾਬਾ ਜੀ।
ਅੱਛਾ, ਗੱਡੀ ਨਹੀਂ ਬਾਬਾ।
ਇਹ ਬਾਬਿਆਂ ਦਾ ਕੋਈ ਆਸਣ ਨਹੀਂ ਹੁੰਦਾ, ਬਾਬਿਆਂ ਨਾਲ ਆਤਮਾ ਨੂੰ ਪਰਮਾਤਮਾ ਨਾਲ ਮਿਲਾਉਂਦੇ ਆ। ਗੱਡੀ ਹੋਵੇ, ਜਿਹੜਾ ਕੁਝ ਮਰਜ਼ੀ ਹੋਵੇ, ਲੀਨ ਹੋ ਜਾਂਦੇ ਆ।
ਕਿੱਧਰੋਂ ਆਏ ਆ ਬਾਬਾ ਤੁਸੀਂ?
ਅਸੀਂ ਬੜੇ ਦੂਰੋਂ ਪਹਾੜਾਂ 'ਚੋਂ ਆਏ ਆ।
ਬਾਬਾ ਐਡੀ ਦੇਹ ਪਈ ਆ ਤੇ ਤੁਸੀਂ ਕਮਾ ਲਿਆ ਕਰੋ ਤੇ ਫਿਰ ਖਾ ਲਿਆ ਕਰੋ।
ਓਏ ਸਾਡੇ ਗੁਰੂਆਂ ਪੀਰਾਂ ਦਾ ਦਿੱਤਾ ਹੋਇਆ ਏ, ਸਾਨੂੰ ਛੱਡ ਨਹੀਂ ਸਕਦੇ ਅਸੀਂ।
ਅੱਛਾ। ਬਾਬਾ ਮੈਨੂੰ ਤਾਂ ਲੱਗਦਾ ਇਹ ਪਠੰਗ ਕਰਦਾ।
ਉਹ ਮਜ਼ਾਕ ਨਾ ਕਰੀ ਬਾਬਿਆਂ ਦਾ, ਮਜ਼ਾਕ ਨਾ ਉਡਾਈਂ, ਮਜ਼ਾਕ ਨਾ ਉਡਾਈਂ,
ਚੱਲ ਬਾਬਾ ਗਲਤੀ ਹੋ ਗਈ, ਗਲਤੀ
ਮਹਿੰਗਾ ਪੈ ਜਾਏਗਾ ਤੈਨੂੰ ਮਜ਼ਾਕ ਉਡਾਉਣਾ ਬਾਬਿਆਂ ਦਾ। ਬਾਬੇ ਤਾਂ ਆਤਮਾ ਨੂੰ ਪਰਮਾਤਮਾ ਨਾਲ ਮਿਲਾਉਂਦੇ ਆ।
ਨਹੀਂ ਕਰਦੇ ਬਾਬਾ, ਨਹੀਂ ਕਰਦੇ ਬਾਬਾ।
ਬਾਬਾ ਆ ਗਿਆ ਤੁਹਾਡਾ ਅੱਡਾ, ਦੂਜੇ ਬਾਬੇ ਨੂੰ ਵੀ ਉਠਾ ਦੇ।
ਉਹ ਬਾਬੇ ਨੂੰ ਉਠਾਉਣ ਦੀ ਲੋੜ ਨਹੀਂ, ਬਾਬਾ ਅੰਤਰਜਾਮੀ ਆ, ਪਤਾ ਲੱਗ ਜੂ ਬਾਬੇ ਨੂੰ ਆਪਦੇ ਆਪ ਹੀ। ਉਹ ਰੁਕ ਜਾ, ਰੁਕ ਜਾ, ਰੁਕ ਜਾ, ਉਤਰਨ ਦੇ ਬਾਬਿਆਂ ਨੂੰ।
ਚੱਲ ਠੀਕ ਆ ਬਾਬਾ।
ਚੰਗਾ ਭਗਤਾ।
ਆ ਘਰੇ ਜਾਂਦੇ, ਇੱਧਰ ਤਾਂ ਤਾਲਾ ਲੱਗਿਆ।
ਚੱਲ ਬਾਬਾ। ਨਾ ਬਾਬਾ ਨਾ, ਕੰਬੇ ਨਾ ਖਾਲਵੀਂ।
ਉਹ ਮੇਰਾ 20 ਸਾਲ ਦਾ ਤਜਰਬਾ ਰਿਹਾ, ਤੂੰ ਆਵਾਜ਼ ਤਾਂ ਮਾਰ।
ਆਵਾਜ਼ ਮਾਰ ਲੈਨੇ ਆ। ਭਗਤਾ ਘਰੇ ਹੀ ਆ?
ਉਹ ਭਗਤਾ।
ਕਿਹੜਾ?
ਉਹ ਭਗਤਾ, ਬਾਬਾ ਆਏ ਆ। ਆ ਬੱਚਾ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਬਾਬਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਘਰੇ ਹੈਗਾ ਕੋਈ ਬੱਚਾ?
ਨਹੀਂ, ਸਾਡੇ ਤਾਂ ਹੈ ਨਹੀਂ ਕੋਈ ਘਰੇ।
ਘਰੇ ਹੈ ਨਹੀਂ। ਚੱਲ ਪਾਣੀ ਤਾਂ ਪਿਆ ਦੇ ਭਗਤਾ ਬਾਬਿਆਂ ਨੂੰ।
ਪਾਣੀ ਪਿਆ, ਬਾਬੇ ਬੜੀ ਦੂਰੋਂ ਆਏ ਆ।
ਆਇਓ ਜੀ, ਪਾਣੀ ਪਿਆ।
ਪਾਣੀ ਪੂਣੀ ਪਿਆ ਬਾਬਿਆਂ ਨੂੰ। ਆ ਜਾ ਭਗਤਾ, ਆ ਜਾ, ਬਹਿ ਜਾ, ਇੱਧਰ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਕਹਿੰਦੇ ਆ ਬਾਬਾ,
ਆ ਬੜੀ ਗਰਮੀ ਹੋਈ ਆ ਅੱਜ ਤਾਂ।
ਆ ਬਾਬਾ।
ਇੱਕ ਤਾਂ ਨਾਗ ਦਾ ਬੱਚਾ ਨਹੀਂ ਲੋਟ ਆਉਂਦਾ।
ਇਹ ਪਤਾ ਨਹੀਂ ਕੌਣ ਆ ਗਈ, ਕਿੱਥੋਂ ਆਈ ਆ ਇਹ, ਪਤਾ ਨਹੀਂ ਕੌਣ ਆ ਇਹ।
ਪਾਣੀ ਪੀ ਲਈਏ ਬਾਬਾ।
ਆ ਪਾਣੀ ਪੀਨੇ ਆ, ਪੀਨੇ ਆ।
ਬਸ ਭਗਤਾ, ਬਸ, ਵਾਧੂ ਆ।
ਆ ਭਗਤ ਦੀ ਮੈਨੂੰ ਕਿਸਮਤ ਰੇਖਾ ਤੇਜ਼ ਲੱਗਦੀ, ਇਹਦਾ ਮੱਥਾ ਪੜ ਭਗਤਾ।
ਬਸ ਬਾਬਾ, ਮੱਥਾ ਤਾਣੀ ਇਹਦਾ ਹੱਥ ਦੇਖ ਦਿੰਨੇ ਆ। ਬਹਿ ਜਾ ਭਗਤਾ, ਬਹਿ ਜਾ।
ਯਾ ਭਗਤਾ ਬਹਿ ਜਾ, ਇੱਥੇ ਬੈਠ, ਲੋਟ ਹੋ ਕੇ ਬੈਠ ਬਾਬਿਆਂ ਦੇ ਬਾਤ।
ਪਾਣੀ ਪੀ ਲਈਏ, ਪਾਣੀ ਪੀ ਲਈਏ।
ਪੁਰਾਣੂ ਹੋ ਜਾ ਭਗਤਾ, ਪੁਰਾਣੂ ਹੋ ਜਾ, ਭਗਤ ਨੂੰ ਬਹਿਣ ਦੇ।
ਆਹ ਰੁਕ ਜਾ ਬਾਬਾ, ਪੀਣ ਤਾਂ ਦੇ।
ਤੂੰ ਫੇਰ ਚੇਲਾ ਕਾਹਦਾ ਬਣੇਗਾ? ਤੂੰ ਗੱਲ ਹੀ ਨਹੀਂ ਸੁਣਦਾ ਉਸਤਾਦ ਦੀ।
ਲੈ ਬਾਬਾ ਤੂੰ ਆ।
ਉਹ ਬਹਿ ਜਾ ਭਗਤਾ, ਆਸਣ ਲਾ ਕੇ ਬੈਠ, ਤੈਨੂੰ ਸਾਰੀ ਸੱਚਾਈ ਦੱਸਦੇ ਆ, ਤੇਰੀਆਂ ਰਖੇਵਾਂ ਕੀ ਕਹਿੰਦੀਆਂ।
ਲਿਆ ਬੱਚਾ, ਹੁਣ ਦਿਖਾ ਹੱਥ। ਹੁਣ ਬਾਬੇ ਹੀ ਵੇਖਣਗੇ ਤੇਰਾ ਹੱਥ। ਹੱਥ ਦਿਖਾ।
ਆ ਸਿੱਧਾ ਰੱਖ ਜਾਵਾਂ ਐ ਹੱਥ ਸਿੱਧਾ।
ਓਹੋ ਹੋ।
ਉਹ ਕੀ ਹੋਇਆ ਬੱਚਾ?
ਬਾਬਾ, ਇਹਦੀਆਂ ਰੇਖਾਵਾਂ ਤਾਂ ਹੋਰ ਹੀ ਕੁਝ ਦੱਸਦੀਆਂ ਪਈਆਂ।
ਖੁੱਲ ਕੇ ਦੱਸ ਮੈਨੂੰ, ਐ ਇੰਨੀ ਮੈਨੂੰ ਵੀ ਨੀ ਸਮਝ ਆਉਣੀ ਇਹਦੀ, ਮੈਂ ਕਿਹੜਾ ਵੇਖੀ ਜਾਂਦਾ।
ਆਹ ਰੇਖਾ ਵੇਖ ਕਿੱਧਰ ਜਾਂਦੀ ਪਈ ਆ, ਕੀ ਦੱਸਦੀ ਪਈ ਬਾਬਾ, ਵੇਖ ਵੇਖ।
ਹਾਂ ਹਾਂ, ਖੁੱਲ ਕੇ ਦੱਸ, ਕੋਈ ਨਹੀਂ ਉਹਨੂੰ ਵੀ ਪਤਾ ਲੱਗ ਜੇ।
ਗੁੱਸਾ ਨਾ ਕਰੀ ਭਗਤਾ, ਦੱਸ ਦਿੰਨੇ ਆ। ਤੇਰੀ ਰੇਖਾ ਦੱਸਦੀ ਪਈ ਆ, ਤੈਨੂੰ ਭੇਜਦੇ ਹੱਟੀ, ਤੂੰ ਜਾਨਾ ਟੱਟੀ। ਗੱਲ ਸਹੀ ਆ ਕਿ ਗਲਤ ਆ?
ਇਹ ਬਾਬਾ ਕਦੇ ਝੂਠ ਨਹੀਂ ਬੋਲਦਾ, ਸੱਚ ਦੱਸ ਰਿਹਾ, ਜੋ ਦੱਸਦਾ ਸੱਚ ਦੱਸਦਾ। ਮੇਰੇ ਤੋਂ ਗੁਣ ਲੈ ਰਿਹਾ, ਮੈਂ ਚੇਲਾ ਮੁੰਨਿਆ ਇਹਨੂੰ।
ਹਰ ਗੱਲ ਤੂੰ ਮਜ਼ਾਕ 'ਚ ਪਾਉਣਾ,
ਜੋ ਮੈਂ ਦੱਸਦਾ ਉਹੀ ਇਹ ਦੱਸੂਗਾ। ਇਹ ਵੀ ਪੂਰੀ ਤਾਰਿਆਂ ਦੀ ਸੇਵਾ ਕਰਦਾ, ਪੂਰੀ ਮਾਣਾ ਧਰਤੀ ਦਾ ਮਾਤਾ ਤੱਤੇ ਬੈਠਾ ਇੱਥੇ ਥੱਲੇ ਆ, ਤੈਨੂੰ ਸੱਚ ਦੱਸੂਗਾ, ਹੋਰ ਕੁਝ ਨਹੀਂ ਇਹਦੇ ਪੱਲੇ ਆ।
ਮਜ਼ਾਕ 'ਚ ਬਾਹਲੀਆਂ ਗੱਲਾਂ ਪਾਉਣਾ ਹਨਾ, ਮਜ਼ਾਕ ਬਹੁਤ ਡਾਉਣਾ ਸਾਧੂ ਸੰਤ ਦਾ। ਡਾਇਆ ਨਾ ਕਰ, ਢੱਠੇ ਨੂੰ ਰੋਟੀ ਪਾਇਆ ਕਰ, ਤੇਰੇ ਤੇ ਸ਼ਨੀ ਭਾਰੀ ਦੀਂਦਾ। ਕੀੜਿਆਂ ਦੇ ਭੌਣ ਤੇ ਆਟਾ ਪਾ ਕੇ ਆਇਆ ਕਰ, ਤੇਰੇ ਦੁੱਖ ਦੂਰ ਹੋਣਗੇ। ਜਿਹੜੀ ਗੱਲ ਸੋਚਦਾ ਹੁੰਦੀ ਨਹੀਂ। ਗੱਲ ਸਹੀ ਆ ਕਿ ਗਲਤ ਆ? ਬੋਲਦਾ ਨਹੀਂ, ਗੂੰਗਾ ਜੀਭ ਹੈ।
ਓ ਬਾਬਾ ਹੁਣ ਆਪਾਂ ਗਾਂਹ ਚੱਲਦੇ ਆਂ ਯਾਰ, ਚੱਲ ਉੱਠ ਖੜਾ ਹੋ,
ਚੱਲ ਭਗਤਾ, ਠੀਕ ਆ।
ਆ ਜਾ ਆ ਜਾ,
ਬਾਬਾ ਚੱਲ ਆ ਜਾ ਬਾਬਾ,
ਆ ਨੂੰ ਚੱਲਦੇ ਆਂ, ਆ ਜਾ ਆ ਜਾ।
ਨਿਗਾਹ ਮਾਰ ਬਾਬਾ, ਕਿੱਧਰ ਚੱਲੀਏ?
ਆ ਕੋਈ ਮੋਟਾ ਜਿਹਾ ਹੱਥ ਮਾਰਦੇ ਆ।
ਚੱਲ ਬਾਬਾ ਚੱਲ। ਬਾਬਾ ਕੁੱਤਾ ਆ ਗਿਆ, ਭੱਜ ਲਾ ਬਾਬਾ,
ਉਹ ਪੈ ਗਏ ਜੀ ਕੁੱਤੇ ਪੈ ਗਏ।
ਭੱਜ ਲਾ ਬਾਬਾ, ਕੁੱਤਾ ਆ ਗਿਆ, ਭੱਜ ਲਾ ਭੱਜ ਬਾਬਾ।
ਓਏ ਇੱਧਰ ਵੜਿਆ, ਇੱਧਰ ਵੜਿਆ।
ਓ ਚੱਲ ਬਾਬਾ ਚੱਲ।
ਉਹ ਕਿਹੜਾ ਓਏ, ਕਿਹੜੇ ਆ ਝੋਲੇ ਚੱਕ ਜੇ?
ਉਹ ਬੱਚਾ ਬਾਬੇ ਆ, ਬਾਬੇ ਗੁੱਸਾ ਨਾ ਕਰ।
ਓ ਬੱਚਾ ਗੁੱਸਾ ਨਹੀਂ ਕਰੀਦਾ,
ਉਹ ਕਿਹੜੇ ਬਾਬੇ?
ਪਹਾੜਾਂ ਵਾਲੇ ਬਾਬੇ ਆ ਬੱਚਾ, ਪਹਾੜਾਂ ਵਾਲੇ
ਆ ਗੁੱਸਾ ਨਾ ਕਰ, ਠੰਡਾ ਰਿਹਾ ਕਰ, ਤੈਨੂੰ ਗੁਣ ਦੇ ਕੇ ਜਾਵਾਂਗੇ।
ਬਾਬੇ ਤੈਨੂੰ ਗੁਰ ਦਿੰਦੇ ਆ।
ਉਹ ਕਿਹੜੇ ਗੁਣ ਡਾਂਗ ਫੇਰੂ ਤੁਹਾਡੇ ਮੈਂ।
ਭਗਤਾ ਗੁੱਸੇ ਕਾਹਤੋਂ ਹੁੰਨਾ, ਤੈਨੂੰ ਦਿੰਨੇ ਆ ਗਿੱਦੜ ਸਿੰਗੀ ਵਿੰਗ ਤਣਿੰਗੀ।
ਆ ਤੇਰੇ ਸਾਰੇ ਕੰਮ ਰਾਸ ਹੋਣਗੇ, ਪੂਰੇ ਪੂਰੇ ਤੇਰੇ ਕੰਮ।
ਉਹ ਬੈਠੋ ਬੈਠੋ ਬਾਬਾ ਜੀ, ਚਾਹ ਪਾਣੀ ਲਿਆਉਂਦੇ ਆ, ਬੈਠੋ ਬੈਠੋ, ਬਹਿ ਜਾਓ ਬਹਿ ਜਾਓ
ਪੈਨੇ ਆ ਪੈਨੇ ਆ ਬੱਚਾ
ਬਹਿੰਨੇ ਆ
ਬਾਬਾ ਜੀ, ਚਾਹ ਪਾਣੀ ਲਿਆਉਂਦੇ ਆ।
ਬਾਬੇ
ਭਗਤਾ, ਬਹਿੰਨੇ ਆ, ਬਹਿੰਨੇ ਆ ਭਗਤਾ, ਬਹਿੰਨੇ ਆ।
ਹੋਰ ਦੱਸੋ, ਰੋਟੀ ਖਾਓਗੇ? ਰੋਟੀ?
ਆ ਛੱਕ ਕੇ ਜਾਵਾਂਗੇ ਪ੍ਰਸਾਦੇ,
ਕੋਈ ਗੱਲ ਨਹੀਂ, ਬੈਠੋ ਬੈਠੋ, ਰੋਟੀ ਪਾਣੀ ਲਿਆਉਂਦੇ ਆ।
ਆ ਤੈਨੂੰ ਗੁਣ ਦੇ ਕੇ ਜਾਵਾਂਗੇ।
ਉਹ ਬਾਬਾ ਬਣਾਈਏ ਫਿਰ ਚਾਹ?
ਆ ਬਣਾ ਲਾ, ਬਣਾ ਲਾ ਬੱਚਾ।
ਉਹ ਲਿਆਓ ਫਿਰ 20 ਰੁਪਏ ਦੋ, ਨਾਲੇ ਘੁੱਟ ਮੈਂ ਪੀ ਲੂੰਗਾ।
ਉਹ ਸਾਡੇ ਕੋਲ ਕਾਹਦੇ 20 ਰੁਪਏ?
ਭਗਤਾ, ਜੇ ਸਾਡੇ ਕੋਲੇ ਹੁੰਦੇ ਅਸੀਂ ਮੰਗ ਕੇ ਥੋੜੀ ਗੁਜ਼ਾਰਾ ਕਰਨਾ ਸੀ।
ਤੂੰ ਤਾਂ ਕੱਟਿਆ ਘਰੋਂ ਲੱਸੀ ਭਾਲਦਾ।
ਉਹ ਦੁੱਧ ਹੈ ਨਹੀਂ ਸੀ, ਚੱਲ ਮੈਂ ਗਵਾਂਢੀਆਂ ਦੀ ਬੱਕਰੀ ਚੋ ਲਿਆਉਣਾ।
ਆ ਚੋਲਿਆ ਚੋਲਿਆ।
ਉਹ ਵੈਸੇ ਤਾਂ ਬਾਬਾ ਮੈਂ ਚੋਰੋਂ ਲੈਣ ਚੱਲਿਆ ਦੁੱਧ।
ਉਹ ਵੇਖੀ ਭਗਤਾ, ਸਾਡੇ ਵੀ ਮੋਰ ਨਾ ਕਟਾ ਦੀ ਕਿਤੇ, ਟੰਬੇ ਪਵਾ ਦੇ।
ਉਹ ਐਡਾ ਭਾਂਡਾ ਲੈ ਕੇ ਚੱਲਿਆ, ਦੁੱਧ ਨੂੰ ਪੱਤੀ ਲਾ ਲਈ।
ਬਾਬਾ ਬੜਾ ਟਾਈਮ ਹੋ ਗਿਆ, ਆਇਆ ਨਹੀਂ ਹਾਲੇ ਤੱਕ। ਬਾਬਾ ਫੇਰ ਲੀਨ ਹੋ ਗਿਆ, ਇੱਥੇ ਕੋਈ ਵੀ ਹੈ ਨਹੀਂ, ਪਖੰਡ ਨਾ ਕਰ।
ਉਹ ਹੌਲੀ ਬੋਲਿਆ ਕਰ, ਕੰਧਾਂ ਦੇ ਵੀ ਕੰਨ ਹੁੰਦੇ ਆ। ਕੋਈ ਨਹੀਂ, ਆਜੂਆ।
ਬਾਬਾ ਟਾਈਮ ਕਾਫੀ ਹੋ ਗਿਆ ਹੁਣ।
ਉਹ ਆ ਜਾਂਦਾ, ਆ ਜਾਂਦਾ, ਕੋਈ ਨਹੀਂ।
ਉਹ ਬਾਬਾ ਤੂੰ ਕਿਵੇਂ ਸਿੱਟੀ ਧੌਣ ਕੁੱਕੜ ਨੂੰ? ਉਹ ਮੈਂ ਤਾਂ ਮਸਾਂ ਆਇਆ ਬਾਬਾ, ਮੈਂ ਤਾਂ ਫੜਿਆ ਗਿਆ ਸੀ।
ਬਾਬਿਆਂ ਦੀ ਅੱਖ ਲੱਗ ਗਈ।
ਮੈਂ ਤਾਂ ਬਹਾਨਾ ਭੂਨਾ ਮਾਰ ਕੇ ਆਇਆ, ਮੈਂ ਕਿਹਾ ਸਾਡੇ ਘਰੇ ਰਿਸ਼ਤੇਦਾਰ ਆਏ ਆ।
ਕੀ ਹੋ ਗਿਆ ਸੀ ਭਗਤਾ?
ਮੈਂ ਬੱਕਰੀ ਚੋਣ ਲੱਗਿਆ, ਉਹਨਾਂ ਨੇ ਉੱਤੋਂ ਫੜ ਲਿਆ।
ਅੱਛਾ ਭਗਤਾ, ਬਚ ਗਿਆ, ਬਚ ਗਿਆ।
ਫਿਰ ਮੈਂ ਉਹਨੂੰ ਆਖਿਆ, ਮੈਂ ਤਾਂ ਥਣ ਚੈੱਕ ਕਰਦਾ ਸੀ। ਫਿਰ ਮੈਂ ਆਖਿਆ 2 ਕੱਪ ਚਾਹ ਬਣਾ ਦਿਓ, ਸਾਡੇ ਘਰੇ ਰਿਸ਼ਤੇਦਾਰ ਆਏ ਆ।
ਇਹ ਕਾਦੇ ਦੁੱਧ ਦੀ ਬਣੀ ਆ?
ਅੱਛਾ ਭਗਤਾ,
ਇਹ ਬੱਕਰੀ ਦੇ ਦੁੱਧ ਦੀ ਆ ਬਾਬਾ।
ਆ ਸ਼ੁੱਧ ਦੁੱਧ ਹੁੰਦਾ, ਸ਼ੁੱਧ ਦੁੱਧ।
ਵੇਖਾਂ ਬਾਬਾ ਵੀ ਕੀ ਆ।
ਓਏ ਆ ਜਾਓ ਮਹਾਂਪੁਰਸ਼ੋ, ਮੰਜੇ ਤੇ ਬਹਿ ਜਾਓ।
ਨਹੀਂ ਭਗਤਾ, ਅਸੀਂ ਥੱਲੇ ਹੀ ਬਹਿਨੇ ਹੁੰਦੇ ਆ।
ਓਏ ਆ ਜਾਓ, ਆ ਜਾਓ, ਬਹਿ ਜਾਓ।
ਥੱਲੇ ਠੀਕ ਆ।
ਓਏ ਆ ਜਾਓ ਯਾਰ।
ਚੱਲ ਭਗਤਾ, ਬਾਹਲਾ ਪਿਆਰ ਕਰ।
ਉਹ ਤੈਨੂੰ ਵੱਖਰਾ ਕਵਾਂ ਹੁਣ ਮੈਂ, ਆ ਜਾ।
ਆ ਜਾ ਬਾਬਾ, ਆ ਜਾ।
ਐਨੇ ਪਿਆਰ ਨਾਲ ਕਹਿਤਾ ਤਾਂ ਆ ਜਾਂਦੇ
ਬਹਿ ਜਾ, ਬਹਿ ਜਾ,
ਆ। ਤੇਰਾ ਪਿਆਰ ਨਾਲ ਕਹਿਣਾ ਮੈਨੂੰ ਧਰਮ ਨਾਲ ਕੀਲ ਕੇ ਲੈ ਗਿਆ।
ਬਹਿ ਜਾਓ, ਕੋਈ ਨਹੀਂ, ਬਹਿ ਜਾਓ।
ਬੜਾ ਪਿਆਰ ਕਰਦਾ ਬਾਬਾ ਆਪਾਂ ਨੂੰ ਵੀ।
ਹੈ ਬਾਬਾ, ਇੱਕ ਗੱਲ ਕਵਾਂ?
ਪੁੱਛ ਭਗਤਾ, ਪੁੱਛ।
ਉਹ ਤੇਰੀ ਨਿੱਕੀ ਨਿੱਕੀ ਜਿਹੀ ਕਾਹਤੋਂ ਦਾੜੀ ਇੱਧਰ ਤਾਂ ਬਾਬਾ ਭਰੀ ਆ।
ਬਾਬਾ ਜੀ ਦਾ 3G ਜ਼ਮਾਨੇ ਦੇ ਆ, ਮੈਂ 5G ਜ਼ਮਾਨੇ ਦਾ ਥੋੜਾ ਜਿਹਾ ਮਾਡਲ ਆ, ਸੋਹਣਾ ਲੱਗੀ ਦਾੜੀ ਕਟਿੰਗ ਕਰਾ ਕੇ ਰੱਖੀ।
ਬਾਬਾ ਮੇਰਾ ਵਿਆਹ ਹੋ ਜਾਊਗਾ?
ਹਾਂ ਬੱਚਾ।
ਭਗਤਾ, ਬਾਬੇ ਤਾਂ ਆਪ ਛੜੇ ਫਿਰਦੇ ਆ, ਤੈਨੂੰ ਕਿੱਥੋਂ ਡੋਲਾ ਲਿਆ ਦੇਣ? ਜੇ ਬਾਬਿਆਂ ਦਾ ਹੀ ਵਿਆਹ ਹੋਇਆ ਹੁੰਦਾ ਤੇ ਬਾਬਾ ਆਪਦਾ ਤੋਰੀ ਫੁਰਕਾ ਕਲਾਉਣਾ ਚਲਾਉਂਦੇ, ਤੇਰੇ ਤੋਂ ਹੀ ਮੰਗ ਕੇ ਖਾਣੀ ਸੀ।
ਚੱਲ ਕੋਈ ਨਹੀਂ, ਰੋਟੀ ਖਾਓਗੇ ਬਾਬਾ?
ਹਾਂ ਹਾਂ, ਰੋਟੀ ਤਾਂ ਖਾ ਲਾਂਗੇ ਭਗਤਾ।
ਆ ਬਹੁਤ ਭੁੱਖ ਲੱਗੀ ਆ।
ਚੱਲ ਮੈਂ ਤੁਹਾਡੇ ਵਾਸਤੇ ਲਿਆਉਣਾ ਮਟਰ ਪਨੀਰ।
ਮਟਨ ਪਨੀਰ ਕਿਹਾ ਸੀ, ਹਜੇ ਤੱਕ ਤਾਂ ਕੁਛ ਲੈ ਕੇ ਨਹੀਂ ਆਇਆ।
ਬੌੜਿਆ ਨਹੀਂ ਬਾਬਾ ਹਲੇ ਤਾਂ।
ਆਜੂ ਆਜੂ, ਪਹਿਲਾਂ ਚਾਹ ਤੇ ਟਾਈਮ ਲਾਤਾ।
ਬਾਬਾ ਬਾਬਾ
ਉਹ ਸਾਲਿਆ ਨੰਗਾ ਨੂੰ।
ਬਾਬਾ ਬਾਬਾ
ਆ ਗਿਆ ਮੇਰੇ ਸਾਲੇ ਦੇ।
ਬਾਬੇ ਨੂੰ ਤਾਂ ਪਹਿਲਾਂ ਪਤਾ ਸੀ,
ਸਾਲਿਓ ਪਲੇਟ ਤਾਂ ਖਾ ਜਾਓ।
ਮੈਨੂੰ ਤਾਂ ਪਤਾ ਸੀ ਪਹਿਲਾਂ ਹੀ।
ਆਤਾ ਕਰਦਾਰ ਨਿਕਲ ਗਿਆ।
ਆਜੋ ਸਾਲਿਓ, ਹੁਣ ਤਾਂ ਪਲੇਟ ਲਾਉਣ ਲੱਗਿਆ ਸੀ।
ਆਦ ਰੁਕ ਜਾ, ਉਸਤਾਦ ਰੁਕ ਜਾ।
ਆ ਗਿਆ।